ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਧੌਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ ਜਰਾ ਇਹਨੂੰ ਹਰਾਉਣਾ ਹੈ, ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ। ਮਾਰੀ ਜਾਂਦੇ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਕਹਿੰਦੇ ਬਘਰੌਲ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਸੀਂ। ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ, ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾਉਂਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ। ਆਹ ਤਾਂ ਖੈਰ ਇਲਾਕਾ ਹੀ ਆਪਣਾ ਹੈ, ਤਾਂ ਪਿੰਡ ਹੀ ਆਪਣੇ ਨੇ ਸਾਰੇ, ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ। ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ, ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ, ਉਹ ਕੰਮ ਤਾਂ ਮੈਂ ਛੱਡੀ ਫਿਰਦਾ। ਜੇ ਪੈਸੇ ਕਮਾਉਣੇ ਹੁੰਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਮੈਂ ਵੀ ਲਾਫਟਰ ਚੈਲੰਜ ਜਾਂ ਹਿੰਦੀ ਪੰਜਾਬੀ ਫਿਲਮਾਂ 'ਚ ਮੈਂ ਵੀ ਕਮਾ ਲੈਂਦਾ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ। ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ, ਕੱਢੀ ਜਾਣ, ਕੀ ਕਰੀਏ। ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ? I R S ਅਫਸਰ ਸੀਗਾ ਜੀ, ਖੜਗਪੁਰ ਆਈ I T the engineer ਹੈ ਜੀ। ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ ਆਈ I T 'ਚ। I R S ਅਫਸਰ, ਇਨਕਮ ਟੈਕਸ ਦਾ ਕਮਿਸ਼ਨਰ, ਘਰ ਵਾਲੀ ਵੀ I R S, ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ, ਪਰ ਨੌਕਰੀ ਨੂੰ ਲੱਤ ਮਾਰ ਕੇ ਲੋਕਾਂ ਦੇ ਹੱਕ 'ਚ ਹੋ ਗਿਆ, ਕਹਿੰਦਾ ਨੌਕਰੀਆਂ ਆਪ ਕਰ ਲਾਂਗੇ, ਲੋਕਾਂ ਦਾ ਕੀ ਬਣੂਗਾ। ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ। ਫਿਰ ਇਹ ਤਾਂ ਬਈ ਗੱਲ ਇਹ ਹੈ, ਜੇ ਉਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ। ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ, ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ।
ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਹਰੇ ਬਾਈ ਵਾਲੇ ਕੋਈ ਕੋਈ ਜਾਂ ਘਾਹ ਘੂ ਖੋਹੋਗੇ ਨਾ, ਉਹ ਵੀ ਪਊਗੀ ਟੱਕਰ ਮਾਰਨ ਇੱਕ ਵਾਰੀ ਤਾਂ। ਸੋ ਇਹ ਤਾਂ ਹੁਣ ਚੱਲਣਾ ਪਊਗਾ, ਚੱਲੀ ਜਾਂਦੇ ਆ। ਪਰ ਜਿੰਨਾ ਚਿਰ ਤੁਸੀਂ ਨਾਲ ਹੋ, ਤੁਸੀਂ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਕੋਈ ਕਰੀ ਜਾਣ ਜੋ ਮਰਜ਼ੀ, ਪੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਧੌਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾ ਦਿੰਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ। ਮੇਰਾ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ, ਫਿਰ ਕੋਈ ਉਮੀਦ ਨਾ ਕਰੇ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ ਜਰਾ ਇਹਨੂੰ ਹਰਾਉਣਾ ਹੈ, ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜ ਲਓ, ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ। ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ, ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਕ ਕਾਂਗਰਸੀ ਲੀਡਰ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਵਾਂ ਨੇ। ਆ ਪੁੱਤ ਕਹਿੰਦੀ ਇੰਨੂ ਸਿਰ ਤੇ ਹੀ ਰਹਿੰਦਾ, ਤੜਕੀ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਪੈਰ ਚਰੀ ਦੀ ਭਰੀ, ਇੰਨੂ ਰਹਿੰਦਾ। ਅੱਛਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ ਨੂੰ। ਮੈਂ ਕਿਉਂ ਈਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਈਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਏ। ਉਹ ਈਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੋਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ।
ਸੋ ਇਸ ਕਰਕੇ ਅੱਜ ਦਿੜਬੇ ਦੇ ਵਿੱਚ ਆਇਆ, ਬੜਾ ਨਾਮ ਹੈ ਦਿੜਬੇ ਦਾ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ। ਔਰ ਸਟੇਡੀਅਮ ਬਣਾਉਂਦੇ ਆ, ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਦਿੜਬਾ, ਆਲੇ ਦੁਆਲੇ ਵਾਲੇ ਪਿੰਡ ਸਾਰੇ, ਰੋਗਲਾ, ਕੌਰੀਆਂ, ਸਾਰੇ, ਖੇਤਲਾ ਇੱਧਰ ਆ ਗਿਆ, ਇੱਧਰੋਂ ਸ਼ੂਲਰ ਘਰਾਟ, ਮਹਿਲਾ ਚੌਂਕ, ਉਹ ਇਹ ਜਾਂਦਾ ਉੱਥੋਂ ਕਣਕਲ, ਭੰਗੂਆਂ, ਫਤਿਹਗੜ੍ਹ, ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ੍ਹ, ਅੱਧਾ ਜਖੇਪਲ ਵੀ ਹੈ, ਅੱਧਾ ਜਖੇਪਲ ਸੁਨਾਮ ਚ ਹੈ ਨਾ, ਫਿਰ ਉਗਰਾਹਾਂ, ਬਖਸ਼ੀ ਵਾਲਾ, ਕਾਸੀ ਵਾਲਾ, ਸਾਰੇ ਆਪਣੇ ਪਿੰਡ ਨੇ। ਇੱਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ, ਬਣਾਈਏ ਸਟੇਡੀਅਮ, ਦੇਈਏ ਕੋਚ ਤੁਹਾਨੂੰ ਇੱਥੇ, ਤੇ ਆਪਣੇ ਬੱਚੇ ਘੱਟ ਨਹੀਂ ਹੈਗੇ ਕਿਸੇ ਤੋਂ, ਮੌਕਾ ਨਹੀਂ ਮਿਲਦਾ। ਬੱਚੇ ਕਿਸੇ ਗੱਲੋਂ ਘੱਟ ਨਹੀਂ, ਮੌਕਾ ਦੇ ਦਿਓ। ਸੌ ਕਰੋੜ ਤੋਂ ਵੱਧ ਤੁਸੀਂ, ਡੇਢ ਸੌ ਕਰੋੜ ਆਬਾਦੀ ਹੈ, ਜੇ ਇੱਕ ਕਰੋੜ ਬਾਅਦ ਵੀ ਇੱਕ ਮੈਡਲ ਕਰੀਏ, ਡੇਢ ਸੌ ਮੈਡਲ ਚਾਹੀਦਾ ਆਪਣਾ ਓਲੰਪਿਕ 'ਚ। ਆਉਂਦੇ ਕਿੰਨੇ ਨੇ? ਇੱਕ। ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਉਹ ਚੀਨ ਵਾਲੇ ਦੇਖ ਲਓ, ਇੱਕ ਇੱਕ ਬੰਦਾ ਦਸ ਦਸ ਜਿੱਤ ਜਾਂਦਾ ਯਾਰ, ਜਿਮਨਾਸਟਿਕ 'ਚ, ਸਵਿਮਿੰਗ 'ਚ। ਛੋਟੇ ਛੋਟੇ ਮੁਲਕ ਆਪਣੇ ਨਾਲੋਂ ਅੱਧੇ ਵੀ ਨਹੀਂ। ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ, ਮਤਲਬ ਦੇਸ਼, ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ, ਕਿਉਂਕਿ ਆਪਣੇ ਧਿਆਨ ਹੀ ਨਹੀਂ ਦਿੱਤਾ ਜਾਂਦਾ ਜੀ ਇਹਨਾਂ ਗੱਲਾਂ ਬਾਰੇ। ਆ ਹੁਣ ਹਾਕੀ ਵਾਲੇ ਮੁੰਡੇ ਜਿੱਤ ਰਹੇ ਨੇ, ਬੜੀ ਅਸੀਂ ਇਨਾਮ ਦਿੰਦੇ ਹਾਂ ਉਹਨਾਂ ਨੂੰ, ਉਹਨਾਂ ਨੂੰ ਨੌਕਰੀਆਂ ਦਿੰਦੇ ਆ, ਫੇਰ ਹੀ ਆਉਣਗੇ ਨਾ ਵੀ ਹਾਂ ਭਾਈ, ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ, ਨਹੀਂ ਤਾਂ ਮਾਪੇ ਵੀ ਕਹਿੰਦੇ ਨੇ ਬਾਹਰ ਭੱਜ ਜਾ ਪੁੱਤ, ਆਈਲੈਟਸ ਕਰ ਲਾ, ਬਾਹਰ ਜਾ। ਹੁਣ ਬਾਹਰ ਵਾਲੇ ਕੱਢਣ ਲੱਗ ਗਏ। ਲਓ ਦੱਸੋ ਹੁਣ, ਆਹ ਅੱਜ ਹੀ ਪੜਿਆ ਮੈਂ, ਕੈਨੇਡਾ ਵਾਲੇ ਹੁਣ ਘੱਟੋ ਘੱਟ ਕਹਿੰਦੇ ਤੀਹ ਚਾਲੀ ਲੱਖ ਨੂੰ ਕੱਢਣਗੇ ਹੁਣ। ਅਮਰੀਕਾ ਵਾਲਾ ਟਰੰਪ, ਉਹ ਤਾਂ ਬਣੇ ਹੀ ਇਹ ਇਸ ਗੱਲ ਕਰਕੇ, ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ। ਹੁਣ ਜਾਈਏ ਕਿੱਥੇ ਫਿਰ? ਆਪਾਂ ਇਸੇ ਧਰਤੀ ਨੂੰ ਠੀਕ ਕਰ ਲਈਏ, ਐਸੇ ਧਰਤੀ ਨੂੰ ਠੀਕ ਕਰ ਲਈਏ, ਇਹਦੇ ਵਰਗੀ ਧਰਤੀ ਹੈ ਨਹੀਂ, ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ। ਸੋ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ, ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ। ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ, ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ। ਜਿਹੜਾ ਮਰਜ਼ੀ ਇਨਕਲਾਬ ਆਵੇ, ਜਿਹੜਾ ਮਰਜ਼ੀ ਕੋਈ ਨਵਾਂ ਆਈਡੀਆ ਦਿਓ, ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲੇ, ਅਸੀਂ ਕਰਦੇ ਹਾਂ ਕਾਮਯਾਬ ਇਹਨੂੰ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਸੰਗਰੂਰ ਜ਼ਿਲ੍ਹੇ ਵਾਲੇ ਤਾਂ ਖਾਸ ਤੌਰ ਤੇ। ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਦੋਂ ਵੀ ਜੇ ਤੁਸੀਂ ਇਹ ਕੰਮ ਕਰਤਾ, ਲੋਕ ਤੁਹਾਨੂੰ ਦੇਖਣ ਆਇਆ ਕਰਨਗੇ, ਤੁਹਾਨੂੰ ਮਿਲਣ ਆਇਆ ਕਰਨਗੇ, ਆਹ ਨੇ ਉਹ ਹੈ ਜਿਨ੍ਹਾਂ ਨੇ ਡੱਕਾ ਪਹਿਲਾਂ ਸਭ ਤੋਂ ਪਹਿਲਾਂ ਮੋੜੀ ਗੱਡੀ ਸੀ। ਆਉਂਦੇ ਆ ਨਾ ਫਿਰ ਲੋਕ ਹੁਣ ਮਿਲਣ ਤੁਹਾਨੂੰ।
ਸੋ ਇਸ ਕਰਕੇ ਕੋਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਅਸੀਂ ਤਾਂ ਧਰਮ ਦੀ ਰਾਜਨੀਤੀ ਕਰਦੇ ਹੀ ਨਹੀਂ ਜੀ। ਅਸੀਂ ਤਾਂ ਸਕੂਲਾਂ ਦੀ, ਹਸਪਤਾਲਾਂ ਦੀ, ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਆਪਾਂ ਧਰਮ ਦੀ ਰਾਜਨੀਤੀ ਨਹੀਂ ਕਰਨੀ, ਆਪਾਂ ਤਾਂ ਤਰੱਕੀ ਦੀ ਰਾਜਨੀਤੀ ਕਰਨੀ ਹੈ। ਦਿੱਲੀ ਜਾ ਕੇ ਦੇਖ ਲਓ, ਬੜੇ ਬੜੇ ਹਸਪਤਾਲ, ਬੜੇ ਬੜੇ ਸਕੂਲ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀ ਚਲਾਤੇ ਜੀ। ਢਾਈ ਤਿੰਨ ਲੱਖ ਬੱਚਾ ਪ੍ਰਾਈਵੇਟ ਦਿੱਲੀ ਦੇ ਸਕੂਲਾਂ ਚੋਂ ਹਟਾ ਕੇ ਸਰਕਾਰੀ ਚਲਾਤੇ। ਵਿਸ਼ਵਾਸ ਬਣ ਗਿਆ, ਯਕੀਨ ਬਣ ਗਿਆ। ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਸਾਰੇ ਖੁਸ਼ ਰਹੋ, ਜਿੱਥੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੇ ਜਾਓ। ਬਸ ਹਾਂ, ਧਰਮ ਦੇ ਨਾਂ ਤੇ ਵਰਤੇ ਨਾ ਜਾਓ। ਬਸ ਤੁਹਾਨੂੰ ਵਰਤ ਜਾਂਦੇ ਆ ਧਰਮ ਦੇ ਨਾਂ ਤੇ, ਇੱਥੇ ਲੜਾਈ ਕਰਾਤੀ, ਇੱਥੇ ਉਹ ਕਰਾਤਾ, ਉਹਨੇ ਆਹ ਕਰਤਾ, ਨੇ ਆਹ ਕਰਤਾ। ਇਹ ਨਹੀਂ ਅਸੀਂ ਕਰਦੇ ਜੀ, ਅਸੀਂ ਨਹੀਂ ਕਹਿੰਦੇ ਕਦੇ। ਸਾਰੇ ਇੱਕੋ ਜਿਹੇ ਪ੍ਰਮਾਤਮਾ ਨੇ ਇੱਕੋ ਜਿਹੇ ਬਣਾ ਕੇ ਭੇਜੇ ਆ, ਇੱਕੋ ਜਿਹਾ ਖੂਨ ਹੈ ਤੇ ਸੱਠ ਸੱਤਰ ਸਾਲ ਦੀ ਐਵਰੇਜ ਹੈ, ਸੱਠ ਸੱਤਰ ਸਾਲ ਦੀ ਐਵਰੇਜ ਹੈ। ਕੀ ਲੜਕੇ ਲੜਾਈਆਂ ਆ, ਧਰਤੀ ਉੱਥੇ ਖੜੀ ਹੈ, ਇਹਦੇ ਵਿੱਚ ਹੀ ਲੜੀ ਜਾਂਦੇ ਨੇ ਲੋਕ। ਇਹਦੀ ਰਜਿਸਟਰੀ ਬਦਲੀ ਜਾਂਦੀ ਰਹਿੰਦੀ ਹੈ, ਇਹ ਤਾਂ ਨਹੀਂ ਗਈ ਕਿਤੇ, ਇਹ ਤਾਂ ਇੱਥੇ ਹੀ ਖੜੀ ਹੈ, ਇਹ ਤਾਂ ਇੱਥੇ ਹੀ ਰਹੂਗੀ। ਪਰ ਆਪਾਂ ਕੀ ਆ, ਖਾਰਾਂ ਖਾਂਦੇ ਆ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਹ ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ। ਉਹਦੇ ਸਾਹਮਣੇ ਖੱਡ 'ਚ ਵੜ ਗਿਆ। ਉਹਨੇ ਬੁਲਾਏ ਮਜ਼ਦੂਰ, ਖੱਡ ਪਟਾ ਲਈ ਵੀ ਮੇਰਾ ਮਹਿੰਗਾ ਹੀਰਾ ਖਾ ਗਿਆ। ਖੱਡ ਪੱਟੀ ਨਾ, ਸੌ ਡੇਢ ਸੌ ਚੂਹਾ ਬੈਠਾ ਥੱਲੇ। ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਢਿੱਡ 'ਚ ਹੈ? ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰਾ ਤਾਂ ਪਛਾਣ ਸਕਦਾ, ਮੈਂ ਚੂਹਾ ਥੋੜੀ ਪਛਾਣ ਸਕਦਾ ਹੁਣ ਕਿਹੜਾ ਹੁਣ। ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ, ਕੋਈ ਸਿਆਣਾ ਬੰਦਾ। ਕਹਿੰਦਾ ਯਾਰ ਇਹਨਾਂ ਚੋਂ ਮੇਰਾ ਇੱਕ ਹੀਰਾ ਖਾ ਗਿਆ, ਇਹਨਾਂ 'ਚ ਹੀ ਹੈ। ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦਾ ਨਾ, ਉਹਨੂੰ ਫੜ ਲਾ, ਉਹਦਾ ਢਿੱਡ ਪਾੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ ਚੋਂ ਹੀਰਾ ਨਿਕਲਿਆ। ਉਹ ਸੁਨਿਆਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ 'ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ ਹੁਣ ਇਹ ਚੂਹਾ ਜਾਤ ਦਾ, ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ, ਕਰਿਆ ਨਹੀਂ। ਕਹਿੰਦਾ ਹੁਣ ਇਹ ਜੇ ਕਹਿੰਦਾ ਇਹੋ ਜਿਹੇ ਕੋਲ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ, ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ, ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦਾ, ਪਰਾਂ ਹੋ ਜਾਓ, ਮੈਂ ਤੁਹਾਡੇ ਵਰਗਾ ਨਹੀਂ, ਮੇਰੇ ਕੋਲ ਹੀਰਾ ਹੈ। ਇੱਥੋਂ ਹੀ ਫੜਿਆ ਗਿਆ ਉਹ ਚੂਹਾ, ਜੇ ਵਿੱਚ ਬੈਠਾ ਰਹਿੰਦਾ ਪਤਾ ਨਹੀਂ ਲੱਗਣਾ ਸੀ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ ਵੀ, ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ, ਉਹ ਵੀ ਤਰੱਕੀਆਂ ਕਰਨ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ। ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ, ਦੋ ਤਰੀਕੇ ਨੇ, ਜਾਂ ਤਾਂ ਬਰਾਬਰ ਵਾਲੀ ਲਕੀਰ ਛੋਟੀ ਕਰ ਦੋ, ਜਾਂ ਫਿਰ ਆਪਦੇ ਵਾਲੀ ਵੱਡੀ ਕਰ ਲਓ। ਪਰ ਜੇ ਬਰਾਬਰ ਵਾਲੀ ਛੋਟੀ ਕਰੋਗੇ, ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ, ਤੁਹਾਡੀ ਲਕੀਰ ਤਾਂ ਉੱਡੀ ਹੋ ਰਹੀ, ਉਹ ਛੋਟੀ ਹੋ ਗਈ। ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ, ਤਾਂ ਨਾਲ ਦੀ ਲਕੀਰ ਦੀ ਵੀ ਵੱਡੀ ਹੋ ਲੈਣ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਲੈ ਗੁਆਂਢੀ ਕਾਰ ਲਿਆਵੇ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਵਾਂ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ ਕਦੇ, ਲੈ ਝਰੀਟਾਂ ਪਾ ਦਿੰਨੇ ਯਾਰ, ਐਂ ਜਾਂਦੇ ਜਾਂਦੇ ਐਂ ਜੇ ਕਰ ਜਾਂਦੇ ਹਾਂ, ਝਰੀਟਾਂ ਪੈ ਗਈਆਂ, ਦੱਸੋ ਕੀ ਮਿਲ ਗਿਆ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ, ਠੀਕ ਹੈ ਨਾ। ਕੱਪ ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਸਿਉਣ ਨਹੀਂ ਵੱਜੀ ਹੁੰਦੀ ਕੋਈ, ਔਰ ਰੱਖਦੇ ਵੀ ਬਾਹਲਾ ਚਿਰ ਨਹੀਂ, ਮਾਰੀ ਜਾਂਦੇ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ। ਜਿਨ੍ਹਾਂ ਪਿੱਛੇ ਪਾਪ ਕਮਾਏ ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਕਹਿੰਦੇ ਬਘਰੌਲ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਸੀਂ। ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ, ਹਰੇਕ ਨੂੰ ਰੋਟੀ ਖਾਣ ਦਿਓ। ਗੁਰੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ, ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚੋਂ ਫਰਕ ਕੱਢਿਆ, ਉਹਨਾਂ ਨੇ ਇਹੀ ਦੱਸਿਆ ਸੀ, ਭਾਈ ਆਹ ਹਰਾਮ ਦੀ ਹੈ, ਆਹ ਜਿਹੜੀ ਹੈ ਹਲਾਲ ਹੈ, ਆਹ ਹੱਕ ਦੀ ਕਮਾਈ ਹੈ, ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਊਂਗਾ ਰੋਟੀ, ਮੈਂ ਨਹੀਂ ਖਾਂਦਾ ਇੱਥੇ। ਦੋ ਬੁਰਕੀਆਂ ਘੱਟ ਖਾ ਲਿਓ, ਆਪਦੇ ਹੱਕ ਦੀ ਖਾਓ, ਕਿਸੇ ਦੀ ਖੋਹ ਕੇ ਖਾਓਗੇ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਬਰਕਤ ਨਹੀਂ ਪਾਉਂਦੀ ਫਿਰ ਉਹ ਹਰਾਮ ਦੀ ਕਮਾਈ। ਕਿਸੇ ਨਾ ਕਿਸੇ ਰੂਪ 'ਚ ਫਿਰ ਪਰਮਾਤਮਾ ਕਰ ਦਿੰਦਾ। ਪਰ ਰੱਬ ਆਪ ਥੋੜੀ ਆਉਂਦਾ ਹੁੰਦਾ ਹੈ, ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ, ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ। ਆ ਹੁਣ ਅਸੀਂ ਸੋਚਿਆ ਸੀ ਕਦੇ ਵੀ ਸਤੌਜ 'ਚ ਜੰਮ ਕੇ ਟੋਬਿਆਂ 'ਚ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ? ਕਦੇ ਸੋਚਿਆ ਸੀ? ਆਹੀ ਤਾਂ ਦੁੱਖ ਹੈ ਇਹਨਾਂ ਨੂੰ, ਬਾਜਵੇ ਹੋਰਾਂ ਨੂੰ, ਸੁਖਬੀਰ ਬਾਦਲ ਹੋਰਾਂ ਨੂੰ, ਵੀ ਇਹ ਕਿਵੇਂ ਬਣ ਗਿਆ, ਵੀ ਇਹ ਨਹੀਂ ਬਣਦੇ ਹੁੰਦੇ, ਸਾਡੇ ਮੁੰਡੇ ਹੀ ਬਣਦੇ ਹੁੰਦੇ। ਬਣ ਗਏ, ਹੁਣ ਅਸੀਂ ਕੀ ਕਰੀਏ, ਲੋਕਾਂ ਨੇ ਬਣਾ ਤੇ, ਹੁਣ ਜਾਂਦੇ ਨਹੀਂ ਕਿਤੇ ਅਸੀਂ, ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਏ, ਆ ਗਏ ਆ ਗਏ ਫਿਰ, ਠੀਕ ਹੈ ਨਾ। ਤੁਹਾਨੂੰ ਵੀ ਬਣਾਉਣਾ ਸਾਰਿਆਂ ਨੂੰ, ਤਰੱਕੀਆਂ ਕਰਨੀਆਂ, ਜਵਾਕਾਂ ਨੂੰ ਨੌਕਰੀਆਂ ਦੇਣੀਆਂ ਨੇ, ਘਰਾਂ ਘਰਾਂ 'ਚ ਗਰੀਬੀਆਂ ਕੱਢਣੀਆਂ ਘਰਾਂ 'ਚੋਂ, ਤੇ ਹਰ ਘਰ ਸੁਖੀ ਰਵੇ, ਆਬਾਦ ਰਵੇ, ਜ਼ਿੰਦਾਬਾਦ ਰਵੇ, ਮੇਰੀ ਇਹੋ ਦੁਆ ਹੈ। ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੀਆਂ ਬਹੁਤ ਬਹੁਤ ਵਧਾਈਆਂ। ਪਹਿਲੀ ਗੱਲ ਤਾਂ ਮੈਂ ਕਹਿਣਾ ਇੱਥੇ ਘੱਟ ਤੋਂ ਘੱਟ ਹੀ ਲੋੜ ਪਵੇ ਇੱਥੇ, ਕਿਉਂਕਿ ਇੱਥੇ ਡੀਐਸਪੀ ਹੈ, ਤਹਿਸੀਲਦਾਰ ਹੈ, ਐਸਡੀਐਮ ਹੈ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਮਤਲਬ ਸਿਆਪਿਆਂ ਵਾਲੇ ਕੰਮ ਹੀ ਹੈ ਸਾਰੇ। ਵੀ ਪਹਿਲੀ ਗੱਲ ਤਾਂ ਲੋੜ ਹੀ ਘੱਟ ਪਵੇ ਇੱਥੇ ਆਉਣ ਦੀ। ਜੇ ਆ ਗਏ ਤਾਂ ਇੱਥੋਂ ਖੁਸ਼ ਹੋ ਕੇ ਜਾਓ ਕਿਸੇ ਨਾ ਕਿਸੇ ਬਹਾਨੇ, ਹੈਨਾ? ਤੇ ਕਿਉਂਕਿ ਤਹਿਸੀਲਾਂ ਕਚਹਿਰੀਆਂ, ਸਿਆਣੇ ਕਹਿੰਦੇ ਆ ਕਿ ਘਾਹ ਉੱਗ ਜਾਂਦੇ ਆ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ। ਇੰਨਾ ਮਤਲਬ ਆਪਣੇ ਮੰਨਿਆ ਜਾਂਦਾ। ਜੇ ਪਿਆਰ ਸਤਿਕਾਰ ਨਾਲ ਰਹੀਏ ਤਾਂ ਇਹਨਾਂ ਦੀ ਵੀ ਘੱਟ ਲੋੜ ਪਵੇ, ਕੇਸ ਇੱਥੋਂ ਵੀ ਘੱਟ ਜਾਣ। ਜੇ ਪਹਿਲਾਂ ਹੁੰਦਾ ਸੀਗਾ ਕੋਈ ਇੱਕ ਅੱਧਾ ਫੁੱਫੜ, ਉਹਦੀ ਗੱਲ ਮੰਨ ਲੈਂਦੇ ਹੁੰਦੇ ਸਾਰੇ, ਫੁੱਫੜ ਸਮਝੌਤਾ ਕਰਾ ਜਾਂਦਾ ਹੁੰਦਾ ਸੀ। ਹੁਣ ਫੁੱਫੜ ਦੋ ਤਿੰਨ ਨੇ, ਇੱਕ ਇੱਧਰਲੇ ਭਾਈ ਨੂੰ ਭਰੀ ਜਾਂਦਾ ਰਹਿੰਦਾ ਪੰਪ, ਦੂਜਾ ਉਹਨੂੰ ਭਰੀ ਜਾਂਦਾ ਰਹਿੰਦਾ ਪੰਪ, ਚਲੋ ਜੀ ਸੁਪਰੀਮ ਕੋਰਟ ਤੱਕ ਜਾਂਦੇ ਆ ਫੁੱਫੜ ਵੀ ਨਾਲ ਹੀ। ਸੋ ਇਸ ਕਰਕੇ ਥੋੜਾ ਜਿਹਾ ਪਿਆਰ ਸਤਿਕਾਰ ਮਿਲਣੀਆਂ, ਇੱਕ ਦੂਜੇ ਦੇ ਸਹਿਚਾਰ ਘਟ ਗਿਆ। ਆਉਣਾ ਤਾਂ ਉੱਥੇ ਹੀ ਪਊਗਾ ਜਿੱਥੇ ਮਰਜ਼ੀ ਚੱਲ ਜਾਓ। ਹੁਣ ਵਿਆਹਾਂ ਦੇ ਕਾਰਡ ਆਉਣ ਲੱਗ ਗਏ ਨਾ, ਹੁਣ ਉਹੀ ਦੇਸੀ ਜੇ ਪੱਖੀਆਂ ਜੀਆਂ ਤੇ ਫਿਰ ਪਹਿਲਾਂ ਆਉਂਦੇ ਸੀ ਉਹ ਪਤਾ ਨਹੀਂ ਕਿਹੜਾ ਬਾਲੋ ਸ਼ਾਹੀਆਂ ਜਾਂ ਪਤਾ ਨਹੀਂ ਕੀ ਆਉਣ ਲੱਗ ਗਈਆਂ ਸੀ। ਲੱਗੀ ਨਾ ਹੁਣ ਪੰਜੀਰੀ, ਹੁਣ ਲੱਡੂ ਆ ਗਏ ਨਾ, ਫਿਰ ਉੱਥੇ ਲੱਡੂ ਜਲੇਬੀਆਂ ਤੇ ਮਖਾਣਿਆਂ ਤੇ ਹੈਗੀ ਆਪਣੀ। ਉਹ ਕਈ ਵਾਰੀ ਥੋੜਾ ਜਿਹਾ ਇੱਧਰ ਉੱਧਰ ਬੰਦਾ ਜਾਇਆ ਹੁੰਦਾ, ਰੁੱਸ ਕੇ ਕਿੰਨਾ ਕੁ ਚਿਰ ਜਾਓਗੇ ਭੂਆ ਦੇ ਪਿੰਡ? ਭੂਆ ਕਹਿੰਦੀ ਤਿੰਨ ਤਿੰਨ ਚਾਰ ਦਿਨ ਲਾ ਜਾ ਪੁੱਤ, ਗੁੱਸਾ ਠੰਡਾ ਹੋ ਗਿਆ, ਚੱਲ ਜਾ ਹੁਣ ਆਪ ਕੰਮ ਕਰ ਉੱਥੇ ਜਾ ਕੇ।